ਆ ਵਫਾਦਾਰੀ, ਇਮਾਨਦਾਰੀ, ਸਮਾਜ ਦੇ ਵਿੱਚ ਇੱਕ ਗੁਣਵਾਨ ਇਨਸਾਨ ਵਾਂਗੂ ਵਿਚਰਨਾ, ਇਹਦਾ ਜਿਹਦੇ ਨਾਲ ਤੁਸੀਂ ਵਫਾਦਾਰੀ ਇਮਾਨਦਾਰੀ ਦੇ ਨਾਲ ਵਿਚਰ ਰਹੇ ਜੋ ਕਿਸੇ ਦੇ ਨਾਲ ਪਰਸਨਲ ਵੀ ਭਾਵੇਂ, ਉਹਦੇ ਤੋਂ ਕਿਸੇ ਤਰ੍ਹਾਂ ਦੀ ਉਮੀਦ ਨਹੀਂ ਰੱਖਣੀ ਕਿ ਵੀ ਮੈਂ ਇਹਦੇ ਨਾਲ ਵਫਾਦਾਰੀ ਕਰ ਰਿਹਾ ਵਾਂ, ਇਮਾਨਦਾਰੀ ਕਰ ਰਿਹਾ ਵਾਂ, ਮੈਂ ਮਤਲਬ ਇੱਕ ਵਧੀਆ ਇਨਸਾਨੀ ਗੁਣ ਲੈ ਕੇ ਇਹਦੇ ਨਾਲ ਵਿਚਰ ਰਿਹਾ ਵਾਂ, ਤਾਂ ਇਹ ਮੇਰੀ ਕੋਈ ਕਦਰ ਕਰੇ, ਇਹਦੀ ਕੋਈ ਕੀਮਤ ਚੁਕਾਵੇ, ਕੋਈ ਮੈਨੂੰ ਇਹਦੀ ਸ਼ਾਬਾਸ਼ ਦੇਵੇ ਵਗੈਰਾ ਵਗੈਰਾ। ਇੱਦਾਂ ਦਾ ਨਹੀਂ ਇਹਨੂੰ ਕਦੇ ਵੀ ਲੈ ਕੇ ਚੱਲਣਾ। ਇਹਨੂੰ ਆਪਾਂ ਇੱਕ ਉਦਾਹਰਨ ਲੈਂਦੇ ਹਾਂ ਕਿ ਇੱਦਾਂ ਲੈਣਾ ਇਹਨੂੰ ਕਿ ਜਿੱਦਾਂ ਇੱਕ ਔਰਤ ਆ, ਉਹ ਆਪਣੇ ਮਨਪਸੰਦੀਦਾ ਸੂਟ ਪਾਉਂਦੀ ਆ, ਗਹਿਣਾ ਗੱਟਾ ਪਾਉਂਦੀ ਆ, ਜੋ ਜੋ ਉਹਦੇ ਦਿਲ ਨੂੰ ਚੰਗਾ ਲੱਗਦਾ, ਪੂਰਾ ਉਹ ਐਨ ਹਾਰ ਸ਼ਿੰਗਾਰ ਕਰਦੀ ਹੈ, ਜਿਹਨੂੰ ਕਹਿੰਦੇ ਨਾ ਹੰਡਰਡ ਪਰਸੈਂਟ ਉਹ ਸੱਜਦੀ ਆ, ਸੰਵਰਦੀ ਆ। ਅਤੇ ਉਹਦਾ ਜਿਹੜਾ ਉਹ ਉਹਦਾ ਸਜਣਾ ਸੰਵਰਨਾ ਵਾ, ਉਹ ਜੇ ਇਹ ਕਵੇ ਕਿ ਲੋਕ ਮੈਨੂੰ ਕਹਿਣ ਹਾਏ ਤੂੰ ਬਹੁਤ ਸੋਹਣੀ ਲੱਗਦੀ ਜਾਂ ਇੱਦਾਂ ਬਹੁਤ ਵਧੀਆ ਲੱਗਦਾ, ਨਹੀਂ ਇੱਦਾਂ ਨਹੀਂ। ਇੱਥੋਂ ਤੱਕ ਕਿ ਉਹਦੇ ਦਰਾਣੀ ਜਠਾਣੀ, ਨਨਾਣ, ਸਕੀ ਭੈਣ ਵੀ ਕਿਉਂ ਨਾ ਹੋਵੇ, ਉਹ ਵੀ ਉਹ ਤੋਂ ਜੈਲਸ ਕਰੂਗੀ ਕਿ ਹਾਏ ਕਿੰਨਾ ਟੌਰ ਹੈ, ਕਿੰਨਾ ਜੱਚਦੀ ਹੈ, ਕਿੰਨਾ ਗਹਿਣਾ ਪਾਇਆ ਵਾ, ਕਿੰਨਾ ਸੋਹਣਾ ਸੂਟ ਪਾਇਆ ਵਗੈਰਾ ਵਗੈਰਾ। ਉਸ ਔਰਤ ਵਾਂਗੂ ਉਹ ਔਰਤ ਜਿਹਨੇ ਇੰਨਾ ਸੱਜਿਆ ਧਜਿਆ ਆਪਣੇ ਆਪ ਨੂੰ, ਉਹ ਜੋ ਉਸ ਵਕਤ ਮਹਿਸੂਸ ਕਰਦੀ ਆ ਆਪਣੇ ਆਪ ਨੂੰ, ਇਸ ਤਰ੍ਹਾਂ ਇਹਨਾਂ ਵਫਾਦਾਰੀ ਇਮਾਨਦਾਰੀ ਨੂੰ ਲੈ ਕੇ ਅਸੀਂ ਗੁਣਾਂ ਨੂੰ ਲੈ ਕੇ ਇਸ ਤਰ੍ਹਾਂ ਆਪਣੇ ਆਪ ਦੇ ਵਿੱਚ ਇੱਕ ਫਖਰ ਮਹਿਸੂਸ ਕਰਨਾ ਵਾ, ਕਿਸੇ ਤੋਂ ਉਮੀਦ ਨਹੀਂ ਕਰਨੀ। ਇਹ ਇਸ ਤਰ੍ਹਾਂ ਅਗਰ ਅਸੀਂ ਸੋਚ ਕੇ ਚੱਲਾਂਗੇ ਨਾ, ਕੋਈ ਸਾਡੀ ਇਹਨਾਂ ਦੀ ਕਦਰ ਕਰੇ, ਕੋਈ ਇਹਦਾ ਸਾਡੇ ਜਿਹੜਾ ਗੁਣ ਆ ਇਹਨਾਂ ਦੀ ਕੋਈ ਸਹਾਰਨਾ ਕਰੇ ਜਾਂ ਮਤਲਬ ਇਹਨਾਂ ਦੀ ਕੋਈ ਕੀਮਤ ਚੁਕਾਵੇ, ਤਾਂ ਬੜਾ ਮੁਸ਼ਕਲ ਹੋ ਜਾਊਗਾ। ਬਸ ਉਸ ਤਰ੍ਹਾਂ ਦੀ ਫੀਲਿੰਗ ਲੈ ਕੇ ਅਤੇ ਇਹ ਆਪਾਂ ਸਮਾਜ ਦੇ ਜਿਹੜਾ ਵਾ ਉਹ ਵਿਚਰਨਾ ਹੁੰਦਾ ਵਾ, ਚੱਲਣਾ ਹੁੰਦਾ ਵਾ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਖਰਾ ਹੀ ਆਨੰਦ ਹੁੰਦਾ ਵਾ। ਇਹ ਵਫਾਦਾਰੀ ਇਮਾਨਦਾਰੀ ਨਾਲ ਸਮੁੱਚਤਾ ਨੂੰ ਵਿਚਾਰ ਕੇ ਸਮਾਜ ਦੇ ਵਿੱਚ ਵਿਚਰਨਾ, ਇੱਕ ਗੁਣਵਾਨ ਨਾਗਰਿਕ ਬਣ ਕੇ ਸਮਾਜ ਦੇ ਵਿਚਰਨ ਦਾ ਜਿਹੜਾ ਆਨੰਦ ਹੈ ਨਾ, ਉਹ ਇੱਕ ਵੱਖਰਾ ਹੀ ਹੁੰਦਾ। ਬਸ ਇੱਕ ਉਹ ਆਪਣੇ ਆਪ ਦੇ ਵਿੱਚ ਫੀਲਿੰਗ ਹੁੰਦੀ ਆ, ਉਹਦਾ ਕੁਛ ਸਮਾਜ ਤੋਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਕਿਸੇ ਦੇ ਕੋਲੋਂ ਉਮੀਦ ਨਹੀਂ ਕਰਨੀ ਕਿ ਕੋਈ ਸਾਨੂੰ ਸ਼ਾਬਾਸ਼ੀ ਦੇਵੇਗਾ ਜਾਂ ਕੋਈ ਸਾਨੂੰ ਇਹਦੀ ਕੋਈ ਕਦਰ ਕਰੇਗਾ, ਕੋਈ ਕੀਮਤ ਚੁਕਾਏਗਾ ਵਗੈਰਾ ਵਗੈਰਾ।